Amritsar Sahib ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਸੇਵਾਦਾਰ ਦੀ ਡਿਊਟੀ ਨਿਭਾਉਣ ਵਾਲਾ ਸ਼ਖਸ ਜਿਹੜਾ ਹੁੰਦਾ, ਹਰਿਦੁਆਰ ਦੇ ਵਿੱਚ ਉਹਦਾ ਕਤਲ ਹੁੰਦਾ, ਉੱਥੇ ਉਹਦੀ ਲਾਸ਼ ਮਿਲਦੀ ਹੈ। ਹੁਣ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਦਾਰ ਦੀ ਡਿਊਟੀ ਨਿਭਾਉਣ ਵਾਲੇ ਦਾ ਹਰਿਦੁਆਰ ਦੇ ਵਿੱਚ ਕੀ ਸੰਪਰਕ ਹੁੰਦਾ, ਕੀ ਉਹਦਾ ਲੈਣ ਦੇਣ ਹੁੰਦਾ ਤੇ ਇੰਨੀ ਸੈਂਕੜੇ ਕਿਲੋਮੀਟਰ ਦੂਰ ਉਹਦਾ ਕਤਲ ਕਿਸ ਦੁਆਰਾ ਕੀਤਾ ਜਾਂਦਾ? ਕਿਉਂਕਿ ਹਰੇਕ ਕਤਲ ਦੇ ਪਿੱਛੇ ਇੱਕ ਮੋਟਿਵ ਹੁੰਦਾ। ਹੁਣ ਇੱਕ ਸੇਵਾਦਾਰ ਨੂੰ ਕਤਲ ਕਰਨ ਦੇ ਪਿੱਛੇ ਕਿਸੇ ਦਾ ਕੀ ਮੋਟਿਵ ਹੋ ਸਕਦਾ? ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ ਉੱਤਰਾਖੰਡ, ਉੱਤਰਾਖੰਡ ਦਾ ਹਰਿਦੁਆਰ, ਹਰਿਦੁਆਰ ਦੇ ਅਧੀਨ ਪੈਂਦਾ ਪਿੰਡ ਸ਼ਾਹਪੁਰਾ। ਸ਼ਾਹਪੁਰਾ ਦੇ ਨੇੜੇ ਨਹਿਰ ਦੇ ਵਿੱਚ ਰਾਹਗੀਰ ਜਦੋਂ ਲੰਘਦੇ ਨੇ, ਉਹਨਾਂ ਨੂੰ ਨਹਿਰ ਦੇ ਵਿੱਚ ਇੱਕ ਲਾਸ਼ ਦਿਖਦੀ ਹੈ ਤੇ ਫਿਰ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ ਤੇ ਰਾਹਗੀਰਾਂ ਵੱਲੋਂ ਉਹ ਪਹਿਚਾਣ ਵੀ ਕੀਤੀ ਜਾਂਦੀ ਹੈ ਉਸ ਲਾਸ਼ ਦੀ, ਕਿਉਂਕਿ ਉਹਨਾਂ ਦੇ ਪਿੰਡ ਦੇ ਫਿਰ ਬੰਦੇ ਨੂੰ, ਉਹਨਾਂ ਦੇ ਪਰਿਵਾਰ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਜਿਹੜਾ ਮਰਨ ਵਾਲਾ ਸ਼ਖਸ ਸੀ ਉਹਦਾ ਭਰਾ ਵੀ ਉੱਥੇ ਮੌਕੇ ਤੇ ਪਹੁੰਚਦਾ ਤੇ ਉਹਦੇ ਵੱਲੋਂ ਪਹਿਚਾਣ ਕੀਤੀ ਜਾਂਦੀ ਹੈ ਵੀ ਇਹ ਮਰਨ ਵਾਲਾ ਜਿਹੜਾ ਬੰਦਾ ਇਹ ਮੇਰਾ ਭਰਾ ਸੁਖਪਾਲ ਸਿੰਘ ਹੈ, ਇਹਦੀ ਉਮਰ ਚਾਲੀ ਸਾਲ ਹੈ। ਤੇ ਹੁਣ ਪੁਲਿਸ ਉਹ ਲਾਸ਼ ਕਬਜ਼ੇ ਦੇ ਵਿੱਚ ਲੈਂਦੀ ਹੈ। ਸਭ ਤੋਂ ਪਹਿਲਾਂ ਤਾਂ ਉਹਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ, ਪੁੱਛਗਿੱਛ ਉੱਥੋਂ ਸ਼ੁਰੂ ਹੁੰਦੀ ਹੈ। ਹੁਣ ਜਦੋਂ ਪੁੱਛਿਆ ਜਾਂਦਾ ਸੁਖਪਾਲ ਸਿੰਘ ਬਾਰੇ, ਸਭ ਤੋਂ ਪਹਿਲਾਂ ਤਾਂ ਇਹ ਪੁੱਛਿਆ ਜਾਂਦਾ ਵੀ ਇਹਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ, ਤਾਂ ਪਰਿਵਾਰ ਵੱਲੋਂ ਦੱਸਿਆ ਜਾਂਦਾ ਵੀ ਅੰਮ੍ਰਿਤਸਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਸੇਵਾਦਾਰ ਦੀ ਡਿਊਟੀ ਨਿਭਾਉਂਦਾ ਤੇ ਇੱਥੇ ਇਹਦੀ ਕਿਸੇ ਦੇ ਨਾਲ ਐਸੀ ਕੋਈ ਦੁਸ਼ਮਣੀ ਨਹੀਂ, ਨਾਲੇ ਅੰਮ੍ਰਿਤਸਰ ਦੇ ਵਿੱਚ ਸੀ। ਇਹ ਅਸੀਂ ਆਪ ਹੈਰਾਨ ਆ ਵੀ ਇਸ ਪਿੰਡ ਦੇ ਵਿੱਚ ਇੱਥੇ ਇਹਦੀ ਲਾਸ਼ ਕਿਸ ਤਰੀਕੇ ਦੇ ਨਾਲ ਪਹੁੰਚੀ। ਹੁਣ ਪੁੱਛਿਆ ਜਾਂਦਾ ਸਾਰਾ ਕੁਝ ਵੀ ਪਰਿਵਾਰ ਦੇ ਵਿੱਚ ਕੌਣ-ਕੌਣ ਸੀ, ਤਾਂ ਕਿਹਾ ਜਾਂਦਾ ਵੀ ਇੱਕ ਇਹਦੀ ਪਤਨੀ ਹੈ, ਦੋ ਇਹਦੇ ਬੱਚੇ ਨੇ। ਜਿਹੜੀ ਪਤਨੀ ਹੈ ਉਹ ਇੱਥੇ ਹੀ ਰਹਿੰਦੀ ਹੈ ਲਸ਼ਕਰ ਦੇ ਵਿੱਚ, ਰਿਸ਼ੀਕੇਸ਼ ਦੇ ਵਿੱਚ, ਤੇ ਇਹ ਅੰਮ੍ਰਿਤਸਰ ਦੇ ਵਿੱਚ ਰਹਿੰਦਾ। ਹਾਲਾਂਕਿ ਮੀਆਂ ਬੀਵੀ ਦੋਨੋਂ, ਸਾਰਾ ਪਰਿਵਾਰ ਉੱਥੇ ਰਹਿੰਦਾ, ਪਰ ਕੁਝ ਸਮੇਂ ਤੋਂ ਜਿਹੜੀ ਪਤਨੀ ਹੁੰਦੀ ਹੈ ਉਹ ਇੱਥੇ ਰਹਿ ਰਹੀ ਹੁੰਦੀ ਹੈ। ਹੁਣ ਪਤਨੀ ਨੂੰ ਸੂਚਿਤ ਕੀਤਾ ਜਾਂਦਾ, ਪਤਨੀ ਮੌਕੇ ਤੇ ਪਹੁੰਚਦੀ ਹੈ। ਹੁਣ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਹੈ, ਉਹਦੇ ਪਤੀ ਦੀ ਇਸ ਤਰੀਕੇ ਦੇ ਨਾਲ ਮੌਤ ਹੋਈ ਹੁੰਦੀ ਹੈ। ਸਤਾਰਾਂ ਅਠਾਰਾਂ ਸਾਲ ਪਹਿਲਾਂ ਦਾ ਵਿਆਹ ਹੁੰਦਾ, ਦੋ ਇਹਨਾਂ ਦੇ ਬੱਚੇ ਹੁੰਦੇ ਨੇ, ਵੱਡੇ ਬੇਟੇ ਦੀ ਉਮਰ ਪੰਦਰਾਂ ਸਾਲ ਹੁੰਦੀ ਹੈ ਤੇ ਸਾਰਾ ਕੁਝ ਠੀਕ ਚੱਲਦਾ ਹੁੰਦਾ। ਰਿਸ਼ੀਕੇਸ਼ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਨਿਭਾਉਂਦਾ ਸੀ, ਸੇਵਾ ਕਰਦਾ ਸੀ। ਉਸ ਤੋਂ ਬਾਅਦ ਅੰਮ੍ਰਿਤਸਰ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਉੱਥੇ ਸੇਵਾ ਨਿਭਾਉਣ ਲੱਗ ਪਿਆ ਤੇ ਸਾਰਾ ਕੁਝ ਠੀਕ ਚੱਲਦਾ ਹੁੰਦਾ। ਤੇ ਪਤਨੀ ਤੋਂ ਪੁੱਛਿਆ ਜਾਂਦਾ ਤਾਂ ਪਤਨੀ ਦਾ ਕਹਿਣਾ ਹੁੰਦਾ ਮੈਨੂੰ ਤਾਂ ਆਪ ਨਹੀਂ ਪਤਾ, ਇਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਸੀ, ਉੱਥੇ ਆਪਣੀ ਡਿਊਟੀ ਨਿਭਾ ਰਹੀ ਸੀ, ਮੈਂ ਕੁਝ ਦਿਨਾਂ ਤੋਂ ਇੱਥੇ ਰਹਿ ਰਹੀ ਹਾਂ, ਵੀ ਇੱਥੇ ਕਿਸ ਤਰੀਕੇ ਦੇ ਨਾਲ ਪਹੁੰਚੇ, ਸਾਰਾ ਕੁਝ ਕੀ ਹੋਇਆ। ਹੁਣ ਪਤਨੀ ਸਾਰੇ ਕਿਸੇ ਤੋਂ ਬਿਲਕੁਲ ਵੀ ਕਹਿੰਦੀ ਮੈਨੂੰ ਇਹਦੇ ਬਾਰੇ ਕੁਝ ਵੀ ਪਤਾ ਨਹੀਂ, ਤੇ ਉਹਦਾ ਰੋ ਰੋ ਕੇ ਬੁਰਾ ਹਾਲ ਹੁੰਦਾ। ਹੁਣ ਪੁਲਿਸ ਵੀ ਉਹ ਤੋਂ ਜ਼ਿਆਦਾ ਉਸ ਸਮੇਂ ਪੁੱਛਗਿੱਛ ਨਹੀਂ ਸੀ ਕਰ ਸਕਦੀ। ਪੁਲਿਸ ਫੇਰ ਜਦੋਂ ਥੋੜੀ ਨਾਰਮਲ ਹੁੰਦੀ ਹੈ, ਉਹ ਤੋਂ ਬਾਅਦ ਫੇਰ ਪੁੱਛਿਆ ਜਾਂਦਾ, ਤੇ ਜਦੋਂ ਵਾਰ-ਵਾਰ ਉਹ ਤੋਂ ਸਵਾਲ ਕੀਤੇ ਜਾਂਦੇ ਨੇ, ਪੁਲਿਸ ਨੂੰ ਥੋੜਾ ਜਿਹਾ ਮਾਮਲਾ ਸ਼ੱਕੀ ਲੱਗਣ ਲੱਗ ਜਾਂਦਾ ਵੀ ਕੋਈ ਨਾ ਕੋਈ ਗੜਬੜ ਜ਼ਰੂਰ ਹੈ।
ਹੁਣ ਪੁਲਿਸ ਸਭ ਤੋਂ ਪਹਿਲਾਂ ਕੀ ਕਰਦੀ ਹੈ? ਟੈਕਨੀਕਲ ਪੁਆਇੰਟਾਂ ਵੱਲ ਜਾਂਦੀ ਹੈ। ਸਭ ਤੋਂ ਪਹਿਲਾਂ ਕਾਲ ਡਿਟੇਲ ਕੱਢੀ ਜਾਂਦੀ ਹੈ ਸੁਖਪਾਲ ਸਿੰਘ ਦੀ। ਹੁਣ ਸੁਖਪਾਲ ਸਿੰਘ ਦੀ ਜਦੋਂ ਕਾਲ ਡਿਟੇਲ ਕੱਢਦੇ ਨੇ ਤਾਂ ਉਹ ਤੇ ਪਤਾ ਲੱਗਦਾ ਵੀ ਜਿਹੜੀ ਇਹਦੀ ਪਤਨੀ ਦੇ ਨਾਲ ਇਹਦੀ ਫੋਨ ਤੇ ਗੱਲਬਾਤ ਹੋਈ ਹੈ ਤੇ ਜਿਹੜੇ ਲਾਸਟ ਨੰਬਰ ਤੇ ਕਾਲ ਹੋਈ ਹੁੰਦੀ ਹੈ, ਜਦੋਂ ਉਹਦਾ ਪਤਾ ਕੀਤਾ ਜਾਂਦਾ ਤਾਂ ਉਹ ਹੁੰਦਾ ਇੱਕ ਰਿਤਿਕ ਸਿੰਘ, ਜਿਹੜਾ ਕਿ ਰਿਸ਼ੀਕੇਸ਼ ਦੇ ਹੀ ਲਸ਼ਕਰ ਦੇ ਵਿੱਚ ਰਹਿਣ ਵਾਲਾ ਹੁੰਦਾ। ਹੁਣ ਰਿਤਿਕ ਸਿੰਘ ਬਾਰੇ ਪਤਾ ਕੀਤਾ ਜਾਂਦਾ, ਉਹਦਾ ਫੋਨ ਨੰਬਰ ਲਿਆ ਜਾਂਦਾ। ਉਹ ਫੋਨ ਨੰਬਰ ਦੀ ਵੀ ਜਦੋਂ ਕਾਲ ਡਿਟੇਲ ਕੱਢੀ ਜਾਂਦੀ ਹੈ, ਪਤਾ ਲੱਗਦਾ ਹੈ ਵੀ ਜਿਹੜੀ ਸੁਖਪਾਲ ਸਿੰਘ ਦੀ ਪਤਨੀ ਹੁੰਦੀ ਹੈ ਰਿਤੂ ਕੌਰ, ਉਹਦੇ ਨਾਲ ਉਹਦੀਆਂ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਤੇ ਬੜੀਆਂ ਲੰਬੀਆਂ ਲੰਬੀਆਂ ਗੱਲਾਂ ਹੁੰਦੀਆਂ ਨੇ। ਹੁਣ ਪੁੱਛਿਆ ਜਾਂਦਾ ਹੈ ਪਰਿਵਾਰ ਤੋਂ ਵੀ ਜਿਹੜਾ ਰਿਤਿਕ ਸਿੰਘ ਹੈ, ਇਹ ਤੁਹਾਡੇ ਕੋਈ ਰਿਲੇਸ਼ਨ ਦੇ ਵਿੱਚ ਹੈ ਜਾਂ ਇਹਦੇ ਕੋਈ ਜਿਹੜੀ ਰਿਤੂ ਕੌਰ ਹੁੰਦੀ ਹੈ ਉਹਦੇ ਪੇਕੇ ਪਰਿਵਾਰ ਚੋਂ ਹੈ? ਤਾਂ ਸਾਰਿਆਂ ਦਾ ਕਹਿਣਾ ਹੁੰਦਾ ਵੀ ਇਹ ਸਾਡਾ ਨਾ ਤਾਂ ਕੋਈ ਰਿਸ਼ਤੇਦਾਰ ਹੈ, ਨਾ ਉਹਦੇ ਕਿਸੇ ਪੇਕੇ ਪਰਿਵਾਰ ਚੋਂ ਹੈ। ਹੁਣ ਜਦੋਂ ਪਰਿਵਾਰ ਦੇ ਨਾ ਕਰਨ ਤੋਂ ਬਾਅਦ ਜਿਹੜੀ ਪੁਲਿਸ ਹੁੰਦੀ ਹੈ, ਉਹ ਰਿਤਿਕ ਸਿੰਘ ਦਾ ਤੇ ਰਿਤੂ ਕੌਰ ਦਾ ਫਿਰ ਪੂਰਾ ਜਿਹੜਾ ਹਿਸਟਰੀ ਹੈ ਉਹ ਖੰਗਾਲਦੀ ਹੈ। ਉਹ ਖੰਗਾਲਣ ਤੋਂ ਬਾਅਦ ਫਿਰ ਫੋਨ ਨਾਲ ਜਿਹੜੇ ਹੁੰਦੇ ਨੇ ਤਿੰਨਾਂ ਦੀ ਲੋਕੇਸ਼ਨ ਕੱਢੀ ਜਾਂਦੀ ਹੈ ਤੇ ਜਿਹੜੀ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਦੀ ਘਟਨਾ ਹੁੰਦੀ ਹੈ, ਉਸ ਦਿਨ ਇਹਨਾਂ ਤਿੰਨਾਂ ਦੇ ਮੋਬਾਈਲ ਇੱਕੋ ਜਗ੍ਹਾ ਤੇ ਹੁੰਦੇ ਨੇ। ਲੋਕੇਸ਼ਨ ਜਿਹੜੀ ਹੁੰਦੀ ਹੈ, ਜਿੱਥੇ ਉਹਦੀ ਲਾਸ਼ ਮਿਲਦੀ ਹੈ, ਉਸ ਜਗ੍ਹਾ ਦੀ ਲੋਕੇਸ਼ਨ ਹੁੰਦੀ ਹੈ ਤਿੰਨਾਂ ਜਣਿਆਂ ਦੀ। ਉਸ ਤੋਂ ਬਾਅਦ ਸੁਖਪਾਲ ਸਿੰਘ ਦਾ ਜਿਹੜਾ ਫੋਨ ਆ ਉਹ ਬੰਦ ਹੋ ਜਾਂਦਾ ਤੇ ਇਹਨਾਂ ਦੋਨਾਂ ਦੀ ਜਿਹੜੀ ਲੋਕੇਸ਼ਨ ਹੁੰਦੀ ਹੈ, ਇਹ ਵਾਪਸ ਜਿਹੜੀ ਰਿਸ਼ੀਕੇਸ਼ ਦੇ ਲਸ਼ਕਰ ਦੀ ਹੁੰਦੀ ਹੈ। ਦੋਨੋਂ ਇੱਕੋ ਜਗ੍ਹਾ ਤੇ ਇਕੱਠੇ ਹੁੰਦੇ ਨੇ। ਫਿਰ ਪੁਲਿਸ ਕੀ ਕਰਦੀ ਹੈ? ਰਿਤਿਕ ਸਿੰਘ ਨੂੰ ਚੱਕਦੀ ਹੈ। ਰਿਤਿਕ ਸਿੰਘ ਤੋਂ ਪੁੱਛਗਿੱਛ ਹੁੰਦੀ ਹੈ ਤੇ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਕਿਸੇ ਵੀ ਅਪਰਾਧੀ ਨੂੰ ਫੜਿਆ ਜਾਵੇ, ਉਹ ਹਮੇਸ਼ਾ ਉਹ ਗੱਲ ਕਰੇਗਾ ਜਿਹੜੀ ਪੁਲਿਸ ਨਹੀਂ ਸੁਣਨਾ ਚਾਹੁੰਦੀ, ਮਤਲਬ ਉਸ ਗੱਲ ਤੋਂ ਇਨਕਾਰ ਕਰਦਾ। ਤੇ ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਜਿਹੜਾ ਰਿਤਿਕ ਸਿੰਘ ਹੁੰਦਾ ਉਹ ਵੀ ਬੋਲਦਾ। ਉਸ ਤੋਂ ਬਾਅਦ ਜਿਹੜੀ ਉਹ ਕਹਾਣੀ ਸੁਣਾਉਂਦਾ ਤੇ ਫਿਰ ਰਿਤੂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਫਿਰ ਇਹਨਾਂ ਦੋਨਾਂ ਤੋਂ ਪੁੱਛਗਿੱਛ ਹੁੰਦੀ ਹੈ ਤੇ ਐਸੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ ਵੀ ਹੈਰਾਨਗੀ ਹੁੰਦੀ ਹੈ ਐਸੇ ਲੋਕਾਂ ਦੇ ਐਸੇ ਲੋਕਾਂ ਦੇ ਦਿਮਾਗ ਦੇ ਉੱਪਰ, ਕੀ ਇਹਨਾਂ ਦੇ ਦਿਮਾਗ ਦੇ ਵਿੱਚ ਚੱਲਦਾ। ਤੇ ਪੁਲਿਸ ਨੂੰ, ਕਾਨੂੰਨ ਨੂੰ ਤੇ ਹੋਰ ਲੋਕਾਂ ਨੂੰ ਇਹ ਬਿਲਕੁਲ ਬੇਵਕੂਫ ਸਮਝਦੇ ਨੇ ਵੀ ਅਸੀਂ ਸਿਆਣੇ ਆ, ਇਹਨਾਂ ਨੂੰ ਕਿਸੇ ਗੱਲ ਦਾ ਕੋਈ ਪਤਾ ਹੀ ਨਹੀਂ ਲੱਗਣਾ। ਜਿਹੜੀ ਇਹ ਕਹਾਣੀ ਹੈ, ਇਹ ਕਈ ਸਾਲ ਪਹਿਲਾਂ ਸ਼ੁਰੂ ਹੁੰਦੀ ਹੈ। ਜਿਹੜਾ ਸੁਖਪਾਲ ਸਿੰਘ ਸੀ ਤੇ ਜਿਹੜੀ ਰਿਤੂ ਕੌਰ ਸੀ, ਇਹਨਾਂ ਦਾ ਵਿਆਹ ਹੁੰਦਾ ਕਰੀਬ ਸਤਾਰਾਂ ਸਾਲ ਪਹਿਲਾਂ। ਫਿਰ ਇਹਨਾਂ ਦੇ ਘਰ ਦੋ ਬੱਚੇ ਜਨਮ ਲੈਂਦੇ ਨੇ। ਜਿਹੜਾ ਸੁਖਪਾਲ ਸਿੰਘ ਸੀ, ਉਹ ਰਿਸ਼ੀਕੇਸ਼ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਸੇਵਾਦਾਰ ਦੀ ਡਿਊਟੀ ਨਿਭਾਉਂਦਾ ਹੁੰਦਾ। ਉਸ ਤੋਂ ਬਾਅਦ ਜਿਹੜਾ ਸੁਖਪਾਲ ਸਿੰਘ ਹੁੰਦਾ, ਇਹ ਅੰਮ੍ਰਿਤਸਰ ਚਲਾ ਜਾਂਦਾ, ਉੱਥੇ ਇੱਕ ਗੁਰਦੁਆਰਾ ਦੇ ਵਿੱਚ ਇਹ ਡਿਊਟੀ ਨਿਭਾਉਂਦਾ ਹੁੰਦਾ। ਤੇ ਜਿਹੜੀ ਰਿਤੂ ਹੁੰਦੀ ਹੈ, ਉਹ ਹੁਣ ਇੱਥੇ ਵੀ ਰਹਿੰਦੀ ਹੈ ਤੇ ਉੱਥੇ ਵੀ ਜਾਂਦੀ ਹੈ। ਹੁਣ ਇੱਥੇ ਜਦੋਂ ਰਹਿੰਦੀ ਹੈ ਤੇ ਇਹਦੀ ਰਿਤਿਕ ਸਿੰਘ ਨਾਮ ਦੇ ਇੱਕ ਲੜਕੇ ਦੇ ਨਾਲ ਦੋਸਤੀ ਹੁੰਦੀ ਹੈ। ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਜਿਹੜੀ ਰਿਤੂ ਹੁੰਦੀ ਹੈ, ਉਹਦੀ ਉਮਰ ਹੁੰਦੀ ਹੈ ਅਠੱਤੀ ਸਾਲ, ਸੁਖਪਾਲ ਸਿੰਘ ਦੀ ਉਮਰ ਹੁੰਦੀ ਹੈ ਚਾਲੀ ਸਾਲ ਤੇ ਜਿਹੜਾ ਰਿਤਿਕ ਹੁੰਦਾ ਉਹ ਰਿਤੂ ਤੋਂ ਦਸ ਸਾਲ ਛੋਟਾ ਹੁੰਦਾ। ਹੁਣ ਉਸ ਤੋਂ ਬਾਅਦ ਇਹਨਾਂ ਦੇ ਆਪਸ ਦੇ ਵਿੱਚ ਨਜਾਇਜ਼ ਸੰਬੰਧ ਬਣਦੇ ਨੇ। ਆਪਾਂ ਇਹਨਾਂ ਨੂੰ ਪਿਆਰ ਦਾ ਨਾਮ ਨਹੀਂ ਦੇ ਸਕਦੇ, ਕਿਉਂਕਿ ਜਿਹੜੀ ਰਿਤੂ ਹੁੰਦੀ ਹੈ ਇਹ ਵਿਆਹੀ ਹੋਈ ਸੀ, ਇਹਦਾ ਪਤੀ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਦਾਰ ਦੀ ਡਿਊਟੀ ਨਿਭਾਉਂਦਾ ਸੀ, ਦੋ ਇਹਨਾਂ ਦੇ ਬੱਚੇ ਸੀ। ਉਸ ਤੋਂ ਬਾਅਦ ਇਹਨਾਂ ਨਜਾਇਜ਼ ਸੰਬੰਧ ਸ਼ੁਰੂ ਹੁੰਦੇ ਨੇ ਤੇ ਇਹ ਲਗਭਗ ਦੋ ਸਾਲ ਚੱਲਦੇ ਨੇ।
ਇਹ ਸਾਰਾ ਕੁਝ ਇਸੇ ਤਰੀਕੇ ਨਾਲ ਚੱਲਦਾ ਰਹਿੰਦਾ। ਹੁਣ ਅੱਗੇ ਜਿਹੜੀ ਇਹਨਾਂ ਦੀ ਪਲਾਨਿੰਗ ਹੁੰਦੀ ਹੈ, ਬੜੀ ਖਤਰਨਾਕ ਹੁੰਦੀ ਹੈ। ਇਸ ਗੱਲ ਦਾ ਸੁਖਪਾਲ ਸਿੰਘ ਨੂੰ ਬਿਲਕੁਲ ਵੀ ਪਤਾ ਨਹੀਂ ਹੁੰਦਾ, ਪਰ ਜਿਹੜੀ ਰਿਤੂ ਹੁੰਦੀ ਹੈ, ਇਹਦੇ ਦਿਮਾਗ ਦੇ ਵਿੱਚ ਹੁਣ ਖਤਰਨਾਕ ਪਲਾਨਿੰਗ ਜਨਮ ਲੈਂਦੀ ਹੈ। ਉਹ ਕਹਿੰਦੀ ਹੈ ਵੀ ਜੇ ਆਪਾਂ ਸੁਖਪਾਲ ਸਿੰਘ ਨੂੰ ਰਸਤੇ ਦੇ ਵਿੱਚੋਂ ਹਟਾ ਦਈਏ, ਇੱਕ ਤਾਂ ਆਪਾਂ ਨੂੰ ਮਿਲਣ ਤੋਂ ਕੋਈ ਨਹੀਂ ਰੋਕ ਸਕਦਾ, ਆਪਾਂ ਉਸ ਤੋਂ ਬਾਅਦ ਵਿਆਹ ਕਰਾ ਸਕਦੇ ਹਾਂ। ਫਿਰ ਜਿਹੜੀ ਸੁਖਪਾਲ ਸਿੰਘ ਦੀ ਪ੍ਰਾਪਰਟੀ ਹੈ, ਜ਼ਮੀਨ ਜਾਇਦਾਦ ਹੈ, ਉਹ ਜਿਹੜੇ ਦੋ ਬੱਚੇ ਨੇ ਉਹਨਾਂ ਦੇ ਨਾਮ ਹੋ ਜਾਏਗੀ। ਉਸ ਤੋਂ ਬਾਅਦ ਆਪਾਂ ਇਹਦੀ ਜ਼ਮੀਨ ਜਾਇਦਾਦ ਤੇ ਐਸ਼ ਵੀ ਕਰ ਸਕਦੇ ਹਾਂ, ਆਪਣੀ ਜ਼ਿੰਦਗੀ ਜਿਹੜੀ ਹੈ ਵਧੀਆ ਤਰੀਕੇ ਨਾਲ ਨਿਕਲ ਸਕਦੀ ਹੈ ਤੇ ਆਪਾਂ ਨੂੰ ਵਿਆਹ ਕਰਾਉਣ ਤੋਂ ਵੀ ਕੋਈ ਨਹੀਂ ਰੋਕ ਸਕਦਾ। ਹੁਣ ਇਸੇ ਪਲਾਨਿੰਗ ਦੇ ਤਹਿਤ ਜਿਹੜੀ ਰਿਤੂ ਹੁੰਦੀ ਹੈ, ਉਹ ਸੁਖਪਾਲ ਨੂੰ ਅੰਮ੍ਰਿਤਸਰ ਦੇ ਵਿੱਚ ਫੋਨ ਕਰਕੇ ਬੁਲਾਉਂਦੀ ਹੈ ਵੀ ਇੱਥੇ ਕੁਝ ਰਿਸ਼ਤੇਦਾਰਾਂ ਨੂੰ ਮਿਲਣਾ ਹੈ, ਕੋਈ ਗੱਲਬਾਤ ਹੋਈ ਹੈ, ਤੇ ਉਹਨੂੰ ਬਹਾਨੇ ਦੇ ਨਾਲ ਬੁਲਾਇਆ ਜਾਂਦਾ ਹੈ। ਹੁਣ ਉਹ ਜਦੋਂ ਲਸ਼ਕਰ ਦੇ ਰੇਲਵੇ ਸਟੇਸ਼ਨ ਤੇ ਪਹੁੰਚਦਾ ਤੇ ਰਿਤਿਕ ਉੱਥੇ ਗੱਡੀ ਲੈ ਕੇ ਖੜਾ ਹੁੰਦਾ, ਤੇ ਇਹ ਵੀ ਰਿਤੂ ਵੱਲੋਂ ਕਿਹਾ ਜਾਂਦਾ ਹੈ ਵੀ ਰਿਤਿਕ ਨਾਮ ਦਾ ਇੱਕ ਲੜਕਾ ਹੈ ਜਿਹੜਾ ਉਹ ਮੇਰਾ ਬਹੁਤ ਵਧੀਆ, ਮੇਰੇ ਨਾਲ ਬੋਲਚਾਲ ਆ, ਉਹਦਾ ਜਾਣ ਪਛਾਣ ਚੰਗੀ ਹੈ ਤੇ ਉਹ ਤੈਨੂੰ ਲੈ ਕੇ ਘਰ ਆ ਜਾਏਗਾ। ਹੁਣ ਉੱਥੇ ਉੱਤਰ ਕੇ ਰਿਤਿਕ ਦੇ ਨਾਲ ਮੁਲਾਕਾਤ ਹੁੰਦੀ ਹੈ। ਉਹ ਲਾਸਟ ਕਾਲ ਜਿਹੜੀ ਰਿਤਿਕ ਦੀ ਉਸੇ ਟਾਈਮ ਹੁੰਦੀ ਹੈ, ਇਹਨੂੰ ਫੋਨ ਕੀਤਾ ਜਾਂਦਾ ਹੈ ਜਦੋਂ ਇਹ ਗੱਡੀ ਖੜਾ ਹੁੰਦਾ, ਕਿਉਂਕਿ ਇੱਕ ਦੂਜੇ ਨੂੰ ਜਾਣਦੇ ਨਹੀਂ ਹੁੰਦੇ। ਹੁਣ ਇਹ ਉਸ ਗੱਡੀ ਕੋਲ ਪਹੁੰਚਦਾ ਉਹਦੇ ਫੋਨ ਕਰਨ ਤੋਂ ਬਾਅਦ। ਉਸ ਤੋਂ ਬਾਅਦ ਇਹ ਚੱਲਦੇ ਨੇ ਰਿਤੂ ਦੇ ਵੱਲ, ਪਰ ਜਿਹੜਾ ਰਿਤਿਕ ਹੁੰਦਾ, ਇਹਨਾਂ ਦੀ ਜਿਹੜੀ ਸੋਚੀ ਸਮਝੀ ਚਾਲ ਸੀ ਉਹਦੇ ਤਹਿਤ ਜਿਹੜਾ ਸੁਖਪਾਲ ਸਿੰਘ ਸੀ ਉਹਨੂੰ ਸ਼ਰਾਬ ਪਿਆਈ ਜਾਂਦੀ ਹੈ। ਉਹਨੂੰ ਸ਼ਰਾਬ ਜ਼ਿਆਦਾ ਪਿਆਈ ਜਾਂਦੀ ਹੈ, ਆਪ ਘੱਟ ਪੀਂਦਾ। ਹੁਣ ਚੱਲਦੀ ਗੱਡੀ ਦੇ ਵਿੱਚ ਸ਼ਰਾਬ ਪੀਂਦੇ ਨੇ ਤੇ ਸੁਖਪਾਲ ਸਿੰਘ ਨੂੰ ਵੱਧ ਪਿਆਈ ਜਾਂਦੀ ਹੈ। ਜਦੋਂ ਨਸ਼ੇ ਦੇ ਵਿੱਚ ਹੋ ਜਾਂਦਾ, ਫਿਰ ਇਹ ਰਿਤੂ ਦੇ ਕੋਲ ਪਹੁੰਚਦੇ ਨੇ, ਰਿਤੂ ਨੂੰ ਵੀ ਗੱਡੀ ਦੇ ਵਿੱਚ ਬਿਠਾਇਆ ਜਾਂਦਾ ਹੈ। ਉਦੋਂ ਬਾਅਦ ਫਿਰ ਇਹ ਉੱਥੋਂ ਬਾਹਰ ਨਿਕਲਦੇ ਨੇ ਤੇ ਇੱਕ ਜਗ੍ਹਾ ਮੌਕਾ ਦੇਖ ਕੇ ਗਲ ਦੇ ਵਿੱਚ ਚਾਦਰ ਪਾ ਕੇ ਉਹਦਾ ਗਲ ਘੁੱਟ ਕੇ ਮਾਰ ਦਿੰਦੇ ਨੇ ਦੋਨੋਂ। ਉਹਨੂੰ ਮਾਰਨ ਤੋਂ ਬਾਅਦ ਉਸ ਕਨਾਲ ਦੇ ਵਿੱਚ ਜਾ ਕੇ ਉੱਥੇ ਲਾਸ਼ ਸਿੱਟ ਦਿੱਤੀ ਜਾਂਦੀ ਹੈ ਤੇ ਉਹਦੇ ਕੋਲੋਂ ਉਹਦਾ ਮੋਬਾਈਲ ਤੇ ਪਰਸ ਵਗੈਰਾ ਉਹ ਸਾਰਾ ਕੱਢ ਲਿਆ ਜਾਂਦਾ ਤੇ ਫੋਨ ਜਿਹੜਾ ਹੁੰਦਾ ਉਦੋਂ ਬਾਅਦ ਸਵਿਚ ਆਫ ਕਰਦੇ। ਉਦੋਂ ਬਾਅਦ ਇਹ ਆਪਣੇ ਘਰ ਆ ਜਾਂਦੇ ਨੇ ਤੇ ਸਾਰੇ ਕਾਸੇ ਤੋਂ ਅਣਜਾਣ ਬਣਦੇ ਨੇ। ਇਹ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਦੀ ਘਟਨਾ ਸੀ। ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਦੀ ਘਟਨਾ ਸੀ। ਉਦੋਂ ਬਾਅਦ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਉਹਦੇ ਵਿੱਚ ਵੀ ਆਉਂਦਾ ਵੀ ਇਹਦੀ ਮੌਤ ਗਲਾ ਘੁੱਟਣ ਦੇ ਕਾਰਨ ਹੋਈ ਹੈ। ਹੁਣ ਇਹ ਵੀ ਆਪਣੇ ਮੂੰਹੋਂ ਮੰਨ ਚੁੱਕੇ ਸੀ। ਉਦੋਂ ਬਾਅਦ ਪੁਲਿਸ ਉਹ ਗੱਡੀ ਵੀ ਬਰਾਮਦ ਕਰਦੀ ਹੈ। ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਤੇ ਸੁਖਪਾਲ ਸਿੰਘ ਦਾ ਉਹਦੇ ਪਰਿਵਾਰ ਵੱਲੋਂ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ। ਇੱਕ ਜਿਹੜਾ ਬੰਦਾ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਨਿਭਾ ਰਿਹਾ ਸੀ, ਉਹ ਦੁਨੀਆ ਤੋਂ ਚਲਾ ਗਿਆ, ਨਾ ਕਿ ਇਹਨਾਂ ਦੇ ਪਿਆਰ ਦੇ ਕਾਰਨ, ਸਿਰਫ ਇਹਨਾਂ ਦੇ ਲਾਲਚ ਦੇ ਕਾਰਨ ਵੀ ਇਹਦੀ ਜਿਹੜੀ ਜ਼ਮੀਨ ਹੈ ਉਹ ਵੀ ਆਪਣੇ ਕੋਲ ਆਵੇਗੀ। ਕਿਉਂਕਿ ਜੇ ਕਿਸੇ ਦੇ ਨਾਲ ਰਹਿਣਾ ਸੀ ਤਾਂ ਇਹਨੂੰ ਤਲਾਕ ਵੀ ਦਿੱਤਾ ਜਾ ਸਕਦਾ ਸੀ, ਛੱਡਿਆ ਵੀ ਜਾ ਸਕਦਾ ਸੀ, ਉਹਦੇ ਨਾਲ ਵਿਆਹ ਕਰਾਇਆ ਜਾ ਸਕਦਾ ਸੀ, ਪਰ ਇਹਨਾਂ ਨੂੰ ਇਹ ਸੀ ਵੀ ਇਹਦੀ ਜਿਹੜੀ ਪ੍ਰਾਪਰਟੀ ਹੈ ਉਹ ਵੀ ਸਾਡੇ ਕੋਲ ਆਵੇ। ਪਤਾ ਨਹੀਂ ਲੋਕਾਂ ਦੇ ਦਿਮਾਗ ਦੇ ਵਿੱਚ ਕੀ ਚੱਲਦਾ ਹੈ। ਇਹ ਘਟਨਾ ਜਿਹੜੀ ਇੰਨੀ ਲੰਬੀ ਚੌੜੀ ਇਹਨਾਂ ਨੇ ਪਲਾਨਿੰਗ ਕੀਤੀ, ਪੁਲਿਸ ਨੇ ਸਿਰਫ ਦੋ ਦਿਨਾਂ ਦੇ ਵਿੱਚ ਇਹਨਾਂ ਦੀ ਸਾਰੀ ਪਲਾਨਿੰਗ ਦੀਆਂ ਧੱਜੀਆਂ ਉਡਾਈਆਂ ਤੇ ਦੋ ਦਿਨਾਂ ਦੇ ਬਾਅਦ ਇਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਸੀ ਤੇ ਇਸ ਟਾਈਮ ਇਹ ਸਲਾਖਾਂ ਦੇ ਪਿੱਛੇ ਨੇ ਤੇ ਆਪਣੀ ਸਜ਼ਾ ਦਾ ਇੰਤਜ਼ਾਰ ਕਰ ਰਹੇ ਨੇ। ਉਸ ਬੇਵਕੂਫ ਔਰਤ ਨੇ ਆਪਣਾ ਹੱਸਦਾ ਵਸਦਾ ਜਿਹੜਾ ਘਰ ਉਜਾੜ ਲਿਆ।
ਸਭ ਤੋਂ ਵੱਧ ਨੁਕਸਾਨ ਹੋਇਆ ਜਿਹੜਾ ਬੱਚਿਆਂ ਦਾ। ਪਿਓ ਉਹਨਾਂ ਦਾ ਦੁਨੀਆ ਤੋਂ ਚਲਾ ਗਿਆ, ਮਾਂ ਜੇਲ੍ਹ ਦੇ ਵਿੱਚ। ਹੁਣ ਮਾਂ ਨੂੰ ਨਾ ਪਿਆਰ ਮਿਲਿਆ, ਨਾ ਪੈਸਾ ਮਿਲਿਆ, ਨਾ ਜ਼ਮੀਨ ਮਿਲੀ। ਹਾਂ, ਮਿਲੀਆਂ ਤੇ ਜ਼ਰੂਰ ਜੇਲ੍ਹ ਦੀਆਂ ਸਲਾਖਾਂ। ਤੇ ਰਿਤਿਕ ਦੇ ਹੱਥ ਵੀ ਕੀ ਆਇਆ? ਉਹ ਵੀ ਜੇਲ੍ਹ ਦੇ ਵਿੱਚ ਹੈ। ਜਦੋਂ ਤੱਕ ਇਹ ਜੇਲ੍ਹ ਤੋਂ ਛੁੱਟਣਗੇ, ਉਦੋਂ ਤੱਕ ਇਹਨਾਂ ਦਾ ਪਿਆਰ ਜਿਉਂਦਾ ਵੀ ਰਹੇਗਾ ਕਿ ਨਹੀਂ, ਬੜਾ ਕਹਿਣਾ ਬਹੁਤ ਮੁਸ਼ਕਲ ਦੀ ਗੱਲ ਹੈ। ਤੇ ਆਪਣੇ ਮੱਥੇ ਦੇ ਉੱਪਰ ਕਲੰਕ ਲੈ ਕੇ ਇਹ ਔਰਤ ਕਿਸ ਤਰੀਕੇ ਨਾਲ ਜਿਉਏਗੀ, ਇਹ ਵੀ ਇੱਕ ਸੋਚਣ ਵਾਲੀ ਗੱਲ ਹੈ। ਹਮੇਸ਼ਾ ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਉਹਨਾਂ ਦੀ ਕਦਰ ਕਰੋ। ਉਹਨਾਂ ਦੀ ਕਦਰ ਕਰੋਗੇ, ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ। ਉਹ ਚਾਹੇ ਮਾਂ-ਬਾਪ, ਪਤੀ ਪਤਨੀ, ਭੈਣ ਭਰਾ ਹੈ, ਪਰ ਜੇ ਉਹਨਾਂ ਰਿਸ਼ਤਿਆਂ ਦੇ ਵਿੱਚ ਧੋਖੇ ਧੜੀਆਂ ਕਰੋਗੇ ਤਾਂ ਆਹੀ ਕੁਝ ਹੋਏਗਾ। ਕਿਸੇ ਦੇ ਹੱਥ ਕੁਝ ਵੀ ਨਹੀਂ ਆਇਆ, ਪਰ ਇੱਕ ਜਿਹੜੀ ਜ਼ਿੰਦਗੀ ਸੀ ਉਹ ਦੁਨੀਆ ਤੋਂ ਚਲੀ ਗਈ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।